ਲਓ ਵੀ ਤਾਊ ਹੁਣਾਂ ਦਾ ਬੇਟਾ ਵੱਢ ਰਿਹਾ ਪੱਠੇ, ਨਾਲੇ ਮਾਸਟਰ ਆ ਇਹ, ਠੀਕ ਆ। ਤੇ ਆਹ ਦੇਖ ਲਓ ਜੀ, ਪਹਿਲਾਂ ਇੱਕ ਪੰਡ ਸਿੱਟਿਆ ਆ ਰਾਜਸਥਾਨ ਦੇ ਵਿੱਚ ਆਪਾਂ, ਤੇ ਆਹ ਦੂਜੀ ਪੰਡ ਇੱਕ ਹੋਰ ਵੱਢ ਲਈ। ਤੇ ਕਿੰਨੀਆਂ ਪੰਡਾਂ ਵੱਢਣੀਆਂ ਏ? ਤਿੰਨ ਵੱਢਣੀਆਂ ਤਾਊ ਇਹਨੇ? ਦੋ, ਮਤਲਬ ਲੈ ਕੇ ਵੀ ਸਿਰ ਤੇ ਹੀ ਜਾਣੀ ਆ, ਸਿਰ ਤੇ ਲੈ ਕੇ ਜਾਣੀ ਆ ਮਿੱਤਰੋ। ਤੇ ਪੰਡ ਚੱਕ ਲਈ ਆ। ਅੱਛਾ, ਡੇਲੀ ਵੱਢ ਕੇ ਇਹੀ ਲੈ ਕੇ ਜਾਂਦਾ ਏ। ਲੈ ਮਿੱਤਰੋ, ਡੇਲੀ ਇਹੀ ਵੱਢ ਕੇ ਲੈ ਕੇ ਜਾਂਦਾ, ਨਾਲੇ ਮਾਸਟਰ ਆ, ਪੜ੍ਹਾਉਂਦਾ ਏ। ਤੇ ਪਰ ਮਿੱਤਰੋ, 7-8 ਕਿੱਲੇ ਦੂਰ ਜਾਣਾ ਏ। ਉਹ ਦੇਖ ਲਓ ਘਰ ਕਿੱਥੇ ਆ। ਤੇ 7-8 ਕਿੱਲੇ ਪਾਸੇ ਇਹ ਪੱਠੇ ਬੀਜੇ ਵੇ ਆ, ਸਿਰ ਤੇ ਹੀ ਲੈ ਕੇ ਜਾਂਦਾ ਏ। ਤੇ ਮਿਹਨਤੀ ਬਹੁਤ ਆ ਤੇ ਨਾਲੇ ਮਾਸਟਰ ਆ। ਓਕੇ, ਦੋ ਬੇਟੀਆਂ ਵੀ ਇਹਦੇ, ਮੈਰਿਡ ਆ। ਲਓ ਵੀ ਮਿੱਤਰੋ, ਵੀਡੀਓ ਸੇਆਰ ਕਰ ਦਿਓ ਆਪਣੀ ਚੰਗੀ ਲੱਗੀ। ਰਾਜਸਥਾਨ ਦੇ ਭਰਾਵਾਂ ਦੇ ਨਾਲ ਪਿਆਰ ਇੰਨਾ ਕੁ ਹੋ ਚੱਲਿਆ ਨਾ, ਤੇ ਵੀ ਬੰਦੇ ਕਹਿੰਦੇ ਵੀ ਆ ਜਾਇਆ ਕਰ ਸਾਡੇ ਕੋਲੇ। ਤੇ ਲਓ ਵੀ ਕਰ ਦਿਓ ਸ਼ੇਅਰ ਵੀਡੀਓ ਨੂੰ।